ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਇੱਕ ਪਾਸੇ ਅੱਜ ਹਰਿਆਣਾ ਦੇ ਵਿੱਚ ਅਤੇ ਜੰਮੂ ਕਸ਼ਮੀਰ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਦੇ ਨਤੀਜੇ ਆਉਣਗੇ, ਦੂਜੇ ਪਾਸੇ ਅੱਜ ਇੱਕ ਬੜਾ ਵੱਡਾ ਧਮਾਕਾ, ਬੜਾ ਵੱਡਾ ਐਲਾਨ ਹੋਵੇਗਾ ਪੰਜਾਬ ਦੀ ਸਿਆਸਤ ਅਤੇ ਸੱਤਾਧਾਰੀ ਪਾਰਟੀ ਆਮ ਆਦਮੀ ਪਾਰਟੀ ਦੇ ਵਿੱਚ। ਸੱਤਾਧਾਰੀ ਪਾਰਟੀ ਦੇ ਲਗਭਗ ਢਾਈ ਸਾਲ ਪੂਰੇ ਹੋ ਗਏ ਨੇ, ਲੇਕਿਨ ਹੁਣ ਆਪਸੀ ਤਣਾਅ ਬਹੁਤ ਜ਼ਿਆਦਾ ਵੱਧ ਚੁੱਕਿਆ ਹੈ ਆਮ ਆਦਮੀ ਪਾਰਟੀ ਦੇ ਵਿੱਚ। ਇੱਕ ਪਾਸੇ ਮੁੱਖ ਮੰਤਰੀ, ਦੂਸਰੇ ਪਾਸੇ ਆਮ ਆਦਮੀ ਪਾਰਟੀ ਦੇ ਵਿਧਾਇਕ, ਮੰਤਰੀ ਅਤੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਤੇ ਸੁਪਰੀਮੋ ਅਰਵਿੰਦ ਕੇਜਰੀਵਾਲ, ਯਾਨੀ ਕਿ ਆਪਸੀ ਕਾਟੋ ਕਲੇਸ਼ ਨੂੰ ਲੈ ਕੇ ਹੁਣ ਬੜਾ ਵੱਡਾ ਬਵਾਲ ਮਚ ਗਿਆ ਹੈ ਆਮ ਆਦਮੀ ਪਾਰਟੀ, ਖਾਸ ਕਰਕੇ ਪੰਜਾਬ ਦੇ ਵਿੱਚ। ਇੱਕ ਪਾਸੇ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਤੇਰਾਂ ਜ਼ੀਰੋ ਵਾਲਾ ਨਾਅਰਾ ਫੇਲ ਹੋਇਆ, ਯਾਨੀ ਕਿ ਤੇਰਾਂ ਦੇ ਵਿੱਚੋਂ ਤਿੰਨ ਸੀਟਾਂ ਆਈਆਂ। ਜੇ ਇਸੇ ਤਰ੍ਹਾਂ ਹਾਲ ਰਿਹਾ, ਅਰਵਿੰਦ ਕੇਜਰੀਵਾਲ ਨੂੰ ਇਸ ਗੱਲ ਦਾ ਪਤਾ ਲੱਗ ਗਿਆ ਹੈ, ਇਸ ਗੱਲ ਤੋਂ ਜਾਣੂ ਹੋ ਚੁੱਕੇ ਨੇ ਕਿ ਜੇਕਰ ਲਗਾਤਾਰ ਸੂਬੇ ਦੇ ਮੁੱਖ ਮੰਤਰੀ Bhagwant mann ਪੰਜਾਬ ਦੀ ਅਗਵਾਈ ਕਰਨਗੇ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਪਹਿਲਾਂ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚੋਂ ਖਤਮ ਹੋ ਜਾਵੇਗੀ। ਇੱਧਰ ਹਸਪਤਾਲ ਦੇ ਵਿੱਚ ਐਡਮਿਟ ਹੋਣ ਦੇ ਬਾਵਜੂਦ ਵੀ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਅਤੇ ਮੰਤਰੀਆਂ ਵੱਲੋਂ ਸੁੱਖ ਦੁੱਖ ਦਾ ਜਿਹੜਾ ਪ੍ਰਗਟ ਨਹੀਂ ਕੀਤਾ ਗਿਆ। ਦੱਸ ਦਈਏ ਕਿ ਅੱਜ ਇੱਕ ਬੜਾ ਵੱਡਾ ਧਮਾਕਾ ਹੋਵੇਗਾ। ਸੂਬੇ ਦੇ ਮੁੱਖ ਮੰਤਰੀ ਦੀ ਮੀਟਿੰਗ ਵਿੱਚ ਬੜੀਆਂ ਅੜਚਨਾਂ ਆਈਆਂ। ਪਹਿਲਾਂ ਦੱਸਿਆ ਜਾ ਰਿਹਾ ਸੀ ਕਿ ਮੀਟਿੰਗ ਹੋਵੇਗੀ ਜਲੰਧਰ ਦੇ ਵਿੱਚ, ਕਿਉਂਕਿ ਜਿਮਨੀ ਚੋਣਾਂ ਦੇ ਵਿੱਚ ਵਾਅਦਾ ਕੀਤਾ ਸੀ ਸੂਬੇ ਦੇ ਮੁੱਖ ਮੰਤਰੀ Bhagwant mann ਨੇ ਕਿ ਮੈਂ ਤਿੰਨ ਚਾਰ ਦਿਨ ਜਿਹੜਾ ਹੈ ਉਹ ਰਵਾਂ ਕਰਾਂਗਾ ਜਲੰਧਰ ਦੇ ਵਿੱਚ। ਫਿਰ ਉਸ ਤੋਂ ਬਾਅਦ ਆਈ ਖਬਰ ਆਈ ਕਿ ਚੰਡੀਗੜ੍ਹ ਦੇ ਵਿੱਚ ਮੀਟਿੰਗ ਹੋਵੇਗੀ। ਫਿਰ ਉਸ ਤੋਂ ਬਾਅਦ ਇੱਕ ਨਵੀਂ ਪਸੂੜੀ ਪਾਤੀ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਨੇ ਕਿ ਮੰਤਰੀ ਸਾਰੇ ਦਿੱਲੀ ਆ ਜਾਓ, ਮੈਂ ਉਹਨਾਂ ਦੇ ਨਾਲ ਕੈਬਨਿਟ ਮੀਟਿੰਗ ਕਰਾਂਗਾ ਕਿਉਂਕਿ ਮੈਂ ਕਰਤਾ ਧਰਤਾ ਹਾਂ। ਲੇਕਿਨ ਇੱਧਰ ਆਪਣੀ ਜਿੱਦ ਉੱਤੇ ਅੜੇ ਹੋਏ ਨੇ ਸੂਬੇ ਦੇ ਮੁੱਖ ਮੰਤਰੀ। ਭਾਵੇਂ ਮੁੱਖ ਮੰਤਰੀ Bhagwant mann ਦੀ ਮੈਨੇਜ ਬੜੀ ਮੈਨੇਜਮੈਂਟ ਬੜੀ ਕਮਜ਼ੋਰ ਹੈ, ਕਿਉਂਕਿ ਕੱਲ੍ਹ ਦੋ ਵਾਰ ਪੰਜਾਬ ਦੇ ਅਤੇ ਪੱਤਰਕਾਰਾਂ ਨੂੰ ਭੰਬਲ ਭੂਸੇ ਪਾਇਆ ਗਿਆ ਪੰਜਾਬ ਸਰਕਾਰ ਵੱਲੋਂ। ਇੱਕ ਪਹਿਲਾਂ ਜਲੰਧਰ ਦੇ ਵਿੱਚ, ਫਿਰ ਚੰਡੀਗੜ੍ਹ, ਫਿਰ ਦਿੱਲੀ। ਲੇਕਿਨ ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਖਬਰ ਆ ਰਹੀ ਹੈ, ਅੱਜ ਪੰਜਵੀਂ ਕੈਬਨਿਟ ਮੀਟਿੰਗ ਹੋਣ ਜਾ ਰਹੀ ਹੈ। ਲੋਕ ਸਭਾ ਦੀਆਂ ਚੋਣਾਂ ਤੋਂ ਬਾਅਦ ਲਗਾਤਾਰ ਹੁਣ ਧਮਾਕੇ ਹੋਣਗੇ। ਅੱਜ ਸਿਆਸਤ ਵਿੱਚ ਬੜਾ ਵੱਡਾ ਉਲਟ ਫੇਰ ਹੋ ਸਕਦਾ ਹੈ। ਇੱਕ ਪਾਸੇ ਹਰਿਆਣਾ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਅਤੇ ਜੰਮੂ ਕਸ਼ਮੀਰ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਦੇ ਨਤੀਜੇ ਆਉਣਗੇ, ਉਧਰ ਬੜਾ ਵੱਡਾ ਉਲਟ ਫੇਰ ਨੂੰ ਉਲਟ ਫੇਰ ਵੇਖਣ ਨੂੰ ਮਿਲੇਗਾ। ਲੇਕਿਨ ਇੱਧਰ ਅੱਜ ਸੂਬੇ ਦੇ ਮੁੱਖ ਮੰਤਰੀ ਨੇ ਆਪਣੀ ਜਿੱਦ ਤੇ ਅੜ ਕੇ ਫਿਰ ਦੁਬਾਰਾ ਜਿਹੜੀ ਮੀਟਿੰਗ ਰੱਖ ਲਈ ਹੈ ਜਲੰਧਰ ਪੀਏਪੀ ਦੇ ਵਿੱਚ। ਦੱਸੀਏ ਕਿ ਪੀਏ ਦੇ ਵਿੱਚ ਰੱਖ ਕੇ ਅੱਜ ਸਾਰੇ ਹੀ ਸਿਆਸੀ ਆਗੂਆਂ ਕੈਬਨਿਟ ਮੀਟਿੰਗ ਦੇ ਵਿੱਚ ਸ਼ਾਮਲ ਹੋਣਗੇ, ਵਿਧਾਇਕ ਅਤੇ ਮੰਤਰੀ। ਬੜੇ ਵੱਡੇ ਖੁਲਾਸੇ ਹੋਣਗੇ, ਬੜੇ ਵੱਡੇ ਐਲਾਨ ਕੀਤੇ ਜਾਣਗੇ। ਯਾਨੀ ਕਿ ਅੱਜ ਬਾਰਾਂ ਵਜੇ ਤੋਂ ਬਾਅਦ ਵੱਡਾ ਸਿਆਸਤ ਦੇ ਵਿੱਚ ਉਲਟਫੇਰ ਹੋਵੇਗਾ, ਨੌਕਰੀਆਂ ਨੂੰ ਲੈ ਕੇ, ਪੋਸਟਾਂ ਨੂੰ ਲੈ ਕੇ, ਝੋਨੇ ਦੀ ਖਰੀਦ ਨੂੰ ਲੈ ਕੇ। ਅਤੇ ਦੂਸਰੇ ਪਾਸੇ ਹੁਣ ਇਹ ਮੁੱਖ ਮੰਤਰੀ ਮੀਟਿੰਗ ਕਰਕੇ ਇਹ ਵੇਖਣਾ ਚਾਹੁੰਦੇ ਨੇ ਕਿ ਮੇਰੇ ਪਾਸੇ ਵਿਧਾਇਕ ਅਤੇ ਮੰਤਰੀ ਕਿੰਨੇ ਨੇ, ਤਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਇੱਕ ਡਾਹ ਕੇ ਖੜ ਜਾਵਾਂ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਦੇ ਸਾਹਮਣੇ। ਦੱਸਿਆ ਜਾ ਰਿਹਾ ਹੈ ਕਿ ਵੱਡਾ ਧਮਾਕਾ ਬਾਰਾਂ ਵਜੇ ਤੋਂ ਬਾਅਦ ਹੋਵੇਗਾ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ Bhagwant mann ਵੱਲੋਂ। ਧੰਨਵਾਦ।